जिनके घर में भगवान भी जन्म लिया, वो है राजपूत।
रहेंगा, ठीक है, कोई बात
ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਤੁਸੀਂ ਛਾਏ ਹੋਏ ਹੋ। ਤੁਹਾਡੀ ਵੀਡੀਓ ਹੈ ਜਿਹੜੀ ਈਸਾਈ ਮਿਸ਼ਨਰੀ ਦੇ ਖਿਲਾਫ, ਉਹ ਕਾਫੀ ਸੁਰਖੀਆਂ ਦੇ ਵਿੱਚ ਚੱਲ ਰਹੀ ਹੈ, ਹਰ ਚੈਨਲ ਦੇ ਉੱਤੇ ਉਹ ਵੀਡੀਓ ਚੱਲ ਰਹੀ ਹੈ।
ਵੀ ਕਿਸੇ ਨੂੰ ਤਾਂ ਪਹਿਲ ਕਰਨੀ ਪਊਗੀ, ਕੋਈ ਤਾਂ ਅੱਗੇ ਆਊਗਾ ਹੀ। ਮੇਰੇ ਤੋਂ ਪਹਿਲੇ ਪੰਜਾਬ 'ਚ ਬਹੁਤ ਸਿੱਖ ਨੌਜਵਾਨ ਲੱਗੇ ਹੈ, ਬਹੁਤ ਜੇ ਹਿੰਦੂ ਭਰਾ ਲੱਗੇ ਹੈ, ਜੋ ਲੋਕ ਧਰਮ ਪਰਿਵਰਤਨ ਕਰ ਰਹੇ ਹੈ, ਜੋ ਏਜੰਸੀਆਂ ਲੱਗੀ ਹੋਈ ਹੈ, ਜਾਂ ਜੋ ਇਹ ਈਸਾਈਕਰਨ ਕਰਨ ਲਈ ਬਹੁਤ ਇਹਨਾਂ ਨੂੰ ਰੁਪਇਆ ਖਰਚਾ, ਪੈਸਾ ਬਹੁਤ ਮਿਲਦਾ ਹੈ। ਆਪਣੇ ਗੁਰੂਆਂ ਨੇ ਆਪਦੇ ਬੱਚੇ ਤੱਕ ਬਲੀਦਾਨ ਕਰਤੇ ਸੀ ਇਸ ਦੇਸ਼ ਦੇ ਲਈ, ਇਸ ਧਰਮ ਦੇ ਲਈ।
ਬਿਲਕੁਲ ਜੀ, ਬਿਲਕੁਲ।
ਤੇ ਇਹਨਾਂ ਦਾ ਈਸਾਈਆਂ ਦੇ ਜਿਹੜੇ ਆਗੂ ਹੁੰਦੇ ਆ, ਇਹਨਾਂ ਨੇ ਮਤਲਬ ਬਹੁਤ ਧਮਕਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ।
ਤੇ ਉਸ ਵੀਡੀਓ ਦੇ ਵਿੱਚ ਉਹਨਾਂ ਨੂੰ ਵਾਰਨਿੰਗ ਦੇਣ, ਪਹਿਲਾਂ ਚੇਤਾਵਨੀ ਦੇਣਗੇ ਫਿਰ ਤੁਸੀਂ ਇੱਕ ਹਫ਼ਤੇ ਬਾਅਦ ਉੱਥੇ ਰੈਲੀ ਵੀ ਕਰੀ।
ਪਹਿਲਾਂ,
ਜਿਵੇਂ ਹੀ ਰਾਜਸਥਾਨ ਦੇ ਵਿੱਚ ਇਹ ਸੌਦਾ ਚਾਲੂ ਹੋਇਆ ਤਾਂ ਤੁਸੀਂ ਉਹਦੀ ਜਿਹੜੀ ਨੱਥ ਹੈ ਉਹ ਉਦੋਂ ਹੀ ਪਾਉਣੀ ਸ਼ੁਰੂ ਕਰਤੀ।
ਮਤਲਬ ਪੁਲਿਸ ਦਾ ਬਹੁਤ ਬਹੁਤ ਵਧੀਆ ਸਹਿਯੋਗ ਰਿਹਾ, ਕਿਉਂਕਿ ਜਿਹੜਾ ਉਹ ਪਾਸਟਰ ਸੀ, ਆਪਦਾ ਪਿੰਡ ਸਮੇਟ ਕੇ ਤਾਲਾ ਲਾ ਕੇ ਘਰ ਵੇਚ ਕੇ ਚਲਾ ਗਿਆ।
ਜਿਹੜੇ ਬੰਦੇ ਸਾਰੇ ਹੀ ਸੱਜਣਾ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਦਾ ਜਿਹੜਾ ਸੋਸ਼ਲ ਮੀਡੀਆ, ਤੁਸੀਂ ਇੱਕ ਵੀਡੀਓ ਦੇਖੀ ਹੋਊਗੀ ਜੋ ਕਿ ਕਾਫੀ ਸੁਰਖੀਆਂ 'ਚ ਚੱਲ ਰਹੀ ਹੈ ਤੇ ਮਿਲੀਅਨਸ ਦੇ ਵਿੱਚ ਉਸ ਵੀਡੀਓ ਦੇ ਉੱਤੇ ਵਿਊ ਆ ਰਹੇ ਹੈ। ਤੇ ਉਸ ਵੀਡੀਓ ਦੇ ਵਿੱਚ ਜਿਹੜੇ ਮੇਨ ਨਾਇਕ ਦਾ ਕਿਰਦਾਰ ਨਿਭਾ ਰਹੇ ਆ, ਜਿਹੜੇ ਸੱਜਣ ਦੋਸਤ ਉਹਨਾਂ ਜਿਹੜੀ ਈਸਾਈ ਮਿਸ਼ਨਰੀ ਆ ਉਹਨਾਂ ਨਾਲ ਲੜਨ ਦਾ ਜਿਹੜਾ ਕੰਮ ਕਰ ਰਹੇ ਆ, ਤੇ ਉਸੇ ਹੀ ਬਾਈ ਨਾਲ ਅੱਜ ਆਪਾਂ ਤੁਹਾਡੀ ਮੁਲਾਕਾਤ ਕਰਾਉਂਦੇ ਆ। ਪਹਿਲਾਂ ਵੀ ਕਾਫੀ ਵਾਰੀ ਬਾਈ ਹੋਰਾਂ ਨਾਲ ਤੁਹਾਡੀ ਮੁਲਾਕਾਤ ਕਰਾਈ ਆ ਤੇ ਉਸ ਵੀਡੀਓ ਦੇ ਬਾਰੇ ਆਪਾਂ ਪੂਰੀ ਗੱਲਬਾਤ ਕਰਾਂਗੇ ਬਾਈ ਤੋਂ ਤੇ ਜਾਣਾਂਗੇ ਵੀ ਬਾਈ ਨੇ ਹੀ ਕਿਉਂ ਉਸ ਚੀਜ਼ ਦੇ ਵਿੱਚ ਪਹਿਲ ਕਰੀ ਤੇ ਉਹਨਾਂ ਨਾਲ ਜਿਹੜਾ ਭਿੜਨ ਦਾ ਕੰਮ ਹੈ ਈਸਾਈ ਮਿਸ਼ਨਰੀ ਦੇ ਨਾਲ, ਉਹ ਬਾਈ ਹੋਰਾਂ ਨੇ ਕੀਤਾ। ਤੇ ਆਪਾਂ ਸਭ ਤੋਂ ਪਹਿਲਾਂ ਬਾਈ ਜੀ ਹੋਰਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ।
ਤੇ ਬਾਈ ਜੀ, ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਤੁਸੀਂ ਛਾਏ ਹੋਏ ਹੋ। ਤੁਹਾਡੀ ਵੀਡੀਓ ਹੈ ਜਿਹੜੀ ਈਸਾਈ ਮਿਸ਼ਨਰੀ ਦੇ ਖਿਲਾਫ, ਉਹ ਕਾਫੀ ਸੁਰਖੀਆਂ ਦੇ ਵਿੱਚ ਚੱਲ ਰਹੀ ਹੈ, ਹਰ ਚੈਨਲ ਦੇ ਉੱਤੇ ਉਹ ਵੀਡੀਓ ਚੱਲ ਰਹੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਆ, ਉਹਨਾਂ ਨੂੰ ਉਸ ਵੀਡੀਓ ਦੇ ਬਾਰੇ ਜਿਹੜੀ ਰਿਐਲਿਟੀ ਹੈ, ਜਿਹੜੀ ਸੱਚਾਈ ਹੈ, ਉਹ ਦੱਸੋ ਵੀ ਉਹ ਵੀਡੀਓ ਕਦੋਂ ਦੀ ਹੈ ਤੇ ਉਹ ਪੂਰਾ ਮੈਟਰ ਕੀ ਸੀ?
ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ Mehakdi Saugaat ਦੇ ਸਭੀ ਪਿਆਰੇ ਦਰਸ਼ਕਾਂ ਨੂੰ ਆਜ਼ਾਦ ਕਲੱਬ ਦੀ ਤਰਫ ਤੋਂ ਸਤਿ ਸ੍ਰੀ ਅਕਾਲ, ਪ੍ਰਣਾਮ। ਵੀਰ ਜੀ, ਇਸ 'ਚ ਇਹ ਹੈ ਵੀ ਕਿਸੇ ਨੂੰ ਤਾਂ ਪਹਿਲ ਕਰਨੀ ਪਊਗੀ, ਕੋਈ ਤਾਂ ਅੱਗੇ ਆਊਗਾ ਹੀ। ਮੇਰੇ ਤੋਂ ਪਹਿਲੇ ਪੰਜਾਬ 'ਚ ਬਹੁਤ ਸਿੱਖ ਨੌਜਵਾਨ ਲੱਗੇ ਹੈ, ਬਹੁਤ ਜੇ ਹਿੰਦੂ ਭਰਾ ਲੱਗੇ ਹੈ, ਅਲੱਗ-ਅਲੱਗ, ਮਤਲਬ ਜੋ ਥੋੜਾ ਬਹੁਤ ਧਰਮ ਦੇ ਪ੍ਰਤੀ ਜਾਂ ਕੋਈ ਥੋੜਾ ਬਹੁਤ
ਜਿਹੜੇ ਜਾਗਰੂਕ ਲੋਕ
ਸਮਝਦੇ ਆ, ਜਾਗਰੂਕ ਲੋਕ ਹੈ। ਤੇ ਹੋਣਾ ਵੀ ਚਾਹੀਦਾ ਹੈ। ਅੱਗੇ ਆਉਣ ਵਾਲੀ ਪੀੜ੍ਹੀ ਨੂੰ ਕੌਣ ਜਾਗਰੂਕ ਕਰੂਗਾ? ਤੇ ਸਮੇਂ-ਸਮੇਂ ਤੇ ਜੋ ਲੋਕ ਧਰਮ ਪਰਿਵਰਤਨ ਕਰ ਰਹੇ ਹੈ, ਜੋ ਏਜੰਸੀਆਂ ਲੱਗੀ ਹੋਈ ਹੈ, ਜਾਂ ਜੋ ਇਹ ਈਸਾਈਕਰਨ ਕਰਨ ਲਈ ਬਹੁਤ ਇਹਨਾਂ ਨੂੰ ਰੁਪਿਆ ਖਰਚਾ, ਪੈਸਾ ਬਹੁਤ ਮਿਲਦਾ ਹੈ, ਤੇ ਉਹਦੇ ਲਾਲਚ 'ਚ ਆ ਕੇ ਕੁਝ ਮਜਬੂਰੀ ਬਸ ਤੇ ਕੁਝ ਜਾਣਬੁੱਝ ਕਰ ਤੇ ਕੁਝ ਧਰਮ ਨੂੰ ਕੁਝ ਸਮਝਦੇ ਨਹੀਂ। ਉਹਨਾਂ ਨੂੰ ਇਹ ਨਹੀਂ ਪਤਾ ਸਾਹਿਬ ਵੀ ਧਰਮ ਬਚਾਉਣ ਦੇ ਲਈ ਆਪਣੇ ਗੁਰੂਆਂ ਨੇ ਆਪਦੇ ਬੱਚੇ ਤੱਕ ਬਲੀਦਾਨ ਕਰਤੇ ਸੀ ਇਸ ਦੇਸ਼ ਦੇ ਲਈ, ਇਸ ਧਰਮ ਦੇ ਲਈ।
ਬਿਲਕੁਲ ਜੀ, ਬਿਲਕੁਲ।
ਤੇ ਸਾਰੇ ਧਰਮ ਲਈ ਲੜੇ ਆ ਸਾਹਿਬ, ਤੇ ਆਪਦੇ ਜ਼ਮੀਰ ਲਈ, ਜ਼ਮੀਨ ਬਚਾਉਣ ਲਈ ਲੜੇ ਹੈ।
ਵੀਰ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੀ ਉਹ ਵੀਡੀਓ ਤੁਹਾਡੀ ਚੱਲ ਰਹੀ ਹੈ, ਤੁਹਾਨੂੰ ਪਤਾ ਹੋਊਗਾ ਵੀ ਤੁਸੀਂ ਕਾਫੀ ਵਾਇਰਲ ਹੋ ਰਹੇ ਹੋ ਪੰਜਾਬ ਦੇ ਵਿੱਚ। ਤੁਸੀਂ ਵੀਡੀਓ ਦੇਖੀ ਹੋਊਗੀ, ਤੁਹਾਨੂੰ ਯਾਰਾਂ ਦੋਸਤਾਂ ਦੇ ਫੋਨ ਵੀ ਆਏ ਹੋਣੇ।
ਹਾਂ, ਬਹੁਤ ਫੋਨ ਆਏ ਜੀ, ਪੰਜਾਬ ਚੋਂ ਬਹੁਤ ਫੋਨ ਆਏ, ਆਪਣੇ ਕਪੂਰਥਲੇ ਤੋਂ, ਲੁਧਿਆਣੇ ਚੋਂ, ਜਿਹੜੇ ਜਿਹੜੇ ਲੋਕ ਇਸ ਵਿਸ਼ੇ 'ਚ ਲੱਗੇ ਹੋਏ ਹੈ।
ਤੇ ਮੈਂ ਉਹੀ ਚੀਜ਼ ਤੁਹਾਡੇ ਤੋਂ ਪੁੱਛੀ ਸੀ, ਅਸਲ ਦੇ ਵਿੱਚ ਉਹ ਵੀਡੀਓ ਕਿੰਨੀ ਕੁ ਪੁਰਾਣੀ ਹੈ, ਉਹ ਵੀਡੀਓ ਕਦੋਂ ਦੀ ਹੈ?
ਉਹ ਵੀਡੀਓ ਸਾਹਿਬ ਸਿਰਫ ਕੋਈ 7-8 ਮਹੀਨੇ ਪੁਰਾਣੀ ਹੈ, ਜ਼ਿਆਦਾ ਨਹੀਂ ਪੁਰਾਣੀ।
ਤੇ ਵਾਇਰਲ ਹੁਣ ਹੋਈ ਹੈ ਉਹ?
ਨਹੀਂ, ਵਾਇਰਲ ਉਹ ਉਦੋਂ ਵੀ 2 ਮਿਲੀਅਨ ਦੇ ਲਗਭਗ ਚੱਲ ਗਈ ਸੀ ਉਹ। ਬਹੁਤ ਉਸ ਟਾਈਮ ਵੀ ਬਹੁਤ ਚਰਚਾ ਦਾ ਵਿਸ਼ਾ ਰਿਹਾ, ਬਹੁਤ ਲੋਕਾਂ ਦੇ ਫੋਨ ਆਏ ਪੰਜਾਬ ਚੋਂ। ਤੇ ਇਹਨਾਂ ਦਾ ਈਸਾਈਆਂ ਦੇ ਜਿਹੜੇ ਆਗੂ ਹੁੰਦੇ ਆ, ਇਹਨਾਂ ਨੇ ਮਤਲਬ ਬਹੁਤ ਧਮਕਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ। ਅੱਧਾ ਅੱਧਾ ਘੰਟਾ ਇਹ ਸਮਝਾਉਂਦੇ ਸੀ, ਐਵੇਂ ਸਾਡਾ ਈਸਾਈ ਮਤਲਬ ਈਸਾ ਮਸੀਹ ਇਹਨਾਂ ਦੇ ਜੋ ਐਵੇਂ ਚਲੋ ਹੋਊਗਾ ਜੀ ਸਾਹਿਬ, ਸਾਡੇ ਗੁਰੂਆਂ ਤੋਂ ਵੱਧ ਕੇ, ਸਾਡੇ ਦੇਵੀ ਦੇਵਤਾਂ ਤੋਂ ਵੱਧ ਕੇ ਬਲੀਦਾਨ ਤਾਂ ਕਿਤੇ ਵਿਸ਼ਵ 'ਚ ਹੀ ਹੈ ਨਹੀਂ।
ਬਿਲਕੁਲ। ਤੇ ਮਹਾਰਾਜ, ਇੱਕ ਚੀਜ਼ ਹੋਰ ਦੱਸੋ, ਜਿਵੇਂ ਵੀਡੀਓ ਉਹਨਾਂ ਸਮਿਆਂ ਦੇ ਵਿੱਚ ਵੀ ਕਾਫੀ ਚੱਲੀ, ਅੱਜ ਪੰਜਾਬ ਦੇ ਕਾਫੀ ਵੱਡੇ ਵੱਡੇ ਜਿਹੜੇ ਸੋਸ਼ਲ ਮੀਡੀਆ ਦੇ ਚੈਨਲ ਆ, ਉਹਨਾਂ ਦੇ ਵਿੱਚ ਵੀ ਉਹ ਵੀਡੀਓ ਚੱਲ ਰਹੀ ਹੈ। ਤਾਂ ਉਹ ਵੀਡੀਓ ਦਾ ਅਸਲ ਮੈਟਰ ਕੀ ਸੀ? ਤੁਹਾਨੂੰ ਕਿਹਦਾ ਫੋਨ ਆਇਆ, ਤੁਸੀਂ ਜਾ ਕੇ ਉਹ ਚੀਜ਼ ਕਰੀ, ਮਤਲਬ ਤੁਸੀਂ ਆਪਣੀ ਤਰਫੋਂ ਨੈਚੁਰਲ ਕਰੀ, ਪਰ ਲੋਕਾਂ ਨੇ ਇੰਨੀ ਉਸ ਚੀਜ਼ ਦੀ ਸ਼ਲਾਘਾ ਕੀਤੀ ਕਿ ਤੁਹਾਡਾ ਵੀ ਇੱਕ ਨਾਮ ਬਣਿਆ। ਤੇ ਰਾਜਸਥਾਨ ਦੇ ਵਿੱਚ ਵੀ ਮੈਂ ਸੁਣਿਆ ਇੱਕ ਕਾਨੂੰਨ ਵੀ ਉਸ ਤੋਂ ਬਾਅਦ ਲਾਗੂ ਕੀਤਾ ਗਿਆ।
ਹਾਂ, ਉਸ ਤੋਂ ਆਪਣੇ 10 ਦਿਨਾਂ ਬਾਅਦ ਹੀ ਸਾਡੇ ਐਮਐਲਏ ਨੇ ਮਤਲਬ ਇਹ ਵਿਧਾਨ ਸਭਾ 'ਚ ਪ੍ਰਸ਼ਨ ਲਾਇਆ ਤੇ ਨਾਲ ਦੀ ਨਾਲ ਉਹ ਮਤਲਬ
ਧਰਮ ਪਰਿਵਰਤਨ ਬਿਲਕੁਲ। ਤਾਂ ਹੁਣ ਜਿਹੜੇ ਮਤਲਬ ਉਹ ਵੀਡੀਓ ਦੇ ਵਿੱਚ ਤੁਸੀਂ ਜਾ ਰਹੇ ਹੋ ਉਹਨਾਂ ਦੇ ਘਰੇ, ਤੁਹਾਡੇ ਨਾਲ ਪੰਜ ਸੱਤ ਨੌਜਵਾਨ ਵੀ ਆ ਜਿਨ੍ਹਾਂ ਦੇ ਹੱਥ 'ਚ ਡਾਂਗਾਂ ਫੜੀਆਂ ਵੀਆਂ, ਤੇ ਤੁਸੀਂ ਮਤਲਬ
ਸੈਂਕੜੋ ਲੋਕ ਆਏ ਸੀ, ਬਿਨਾਂ ਬੁਲਾਏ ਵੀ ਆਏ ਸੀ, ਸਾਡੇ ਕਲੱਬ ਦੇ ਬਹੁਤ ਲੋਕ ਸੀ। ਤੇ ਤੁਸੀਂ ਵੀਡੀਓ ਦੇਖ ਸਕਦੇ ਹੋ। ਤੇ ਪਿੰਡ ਵਾਲੇ ਵੀ ਉੱਠ ਕੇ ਬਹੁਤ ਆ ਗਏ ਸੀ ਉਸ ਟਾਈਮ।
ਤੇ ਸਭ ਤੋਂ ਵੱਡੀ ਗੱਲ, ਤੁਸੀਂ ਉਸ ਵੀਡੀਓ ਦੇ ਵਿੱਚ ਉਹਨਾਂ ਨੂੰ ਵਾਰਨਿੰਗ ਦੇਣ, ਪਹਿਲਾਂ ਚੇਤਾਵਨੀ ਦੇਣ ਗਏ, ਫਿਰ ਤੁਸੀਂ ਇੱਕ ਹਫ਼ਤੇ ਬਾਅਦ ਉੱਥੇ ਰੈਲੀ ਵੀ ਕਰੀ।
ਪਹਿਲਾਂ
ਤਾਂ ਉਹ ਜਿਹੜੀ ਪੂਰਾ ਮੈਟਰ ਸੀ, ਉਹ ਇੱਕ ਵਾਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਕਿੱਥੋਂ ਸ਼ੁਰੂ ਹੋਇਆ ਤੇ ਕਿਵੇਂ ਖਤਮ ਹੋਇਆ ਉਹ।
ਤੁਹਾਡੀ ਗੱਲ ਸਹੀ ਹੈ, ਮੈਂ ਤੁਹਾਨੂੰ ਵਿਸਤਾਰ ਨਾਲ ਬਤਾਨਾ ਵੀ ਸਾਡੇ ਜਿਵੇਂ ਆਪਾਂ ਇੱਥੇ ਪੰਜਾਬ, ਹਰਿਆਣਾ, ਰਾਜਸਥਾਨ ਆਪਣਾ ਇੱਕ ਕਲੱਬ ਚੱਲਦਾ ਜੀ, ਆਜ਼ਾਦ ਕਲੱਬ, ਸੋਸ਼ਲ ਗਰੁੱਪ ਹੈ ਜਿਵੇਂ।
ਠੀਕ ਹੈ।
ਤੇ ਹਜ਼ਾਰਾਂ ਲੜਕੇ ਇਹਦੇ ਨਾਲ ਜੁੜੇ ਵੀ ਹੋਏ ਹੈ। ਸਾਡੀ ਫਤਿਹਾਬਾਦ, ਸਰਸਾ, ਐਲਨਾਬਾਦ, ਮਤਲਬ ਇੱਧਰ ਰਾਜਸਥਾਨ ਜ਼ਿਲ੍ਹਿਆਂ 'ਚ, ਪੰਜਾਬ ਦੇ ਕੁਝ ਅਦਰ ਸ਼ਹਿਰਾਂ 'ਚ ਸਾਡੇ ਪ੍ਰੋਗਰਾਮ ਹੋਏ, ਹਜ਼ਾਰਾਂ ਲੜਕੇ ਜੁੜਦੇ ਆ, ਉਹਨਾਂ ਦੀ ਰੈਲੀਆਂ ਵੀ ਹੈ। ਸਾਡਾ ਯੂਟਿਊਬ ਚੈਨਲ ਹੈ ਕਲੱਬ ਦਾ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਸਾਰਾ ਕੁਝ ਪਿਆ ਹੈ। ਤੇ ਕਹਿਣ ਦਾ ਮਤਲਬ ਹੈ, ਸਾਡਾ ਜੋ ਕਲੱਬ ਹੈ ਨਾ, ਜਿਵੇਂ ਗਰੀਬ ਲੜਕੀਆਂ ਦੀ ਸ਼ਾਦੀ ਕਰਨਾ, ਇਹ ਅਸੀਂ ਸਾਰਾ ਕਰੀ ਜਾਂਦੇ ਹਾਂ। ਜਿਵੇਂ ਅਸੀਂ ਇਸ ਨੂੰ ਵੀ ਦੇਖਿਆ ਵੀ ਇਹ ਬਹੁਤ ਹੀ ਘਿਨੌਣਾ ਕਾਰਜ ਹੋ ਰਿਹਾ ਹੈ। ਗਰੀਬ ਲੋਕਾਂ ਨੂੰ ਬਹਿਲਾ ਫੁਸਲਾ ਕਰ, 2 ਰੁਪਏ ਦਾ ਲਾਲਚ ਦੇ ਕਰ ਧਰਮ ਪਰਿਵਰਤਨ ਜਿਹਾ ਕਰਾ ਰਿਹਾ ਹੈ। ਇਸ ਤੋਂ ਮਾੜਾ ਕੰਮ ਤਾਂ ਹੈ ਹੀ ਨਹੀਂ। ਕੋਈ ਸੋਸ਼ਲ ਵਰਕ ਨਹੀਂ ਕਰਨਾ ਸੀ।
ਤੇ ਉਹ ਕਿਹੜੇ ਪਿੰਡ ਦੀ
ਸਭ ਸੇ ਬੜਾ ਵਰਕ ਤਾਂ ਇਹੀ ਹੈ।
ਵੀਡੀਓ ਕਿਹੜੇ ਪਿੰਡ ਦੀ ਸੀ ਉਹ?
ਵੀਡੀਓ ਸੀ ਜੀ ਆਪਣੇ ਨਾਲ ਹੀ ਇੱਥੇ ਪਿੰਡ ਹੈ ਬਾਰਡਰ ਦੇ ਨੇੜੇ, ਰਾਜਸਥਾਨ ਪੰਜਾਬ ਬਾਰਡਰ ਦੇ ਨੇੜੇ ਨੂਰਪੁਰਾ।
ਨੂਰਪੁਰਾ, ਨੂਰਪੁਰਾ ਦਿਖਤਾ ਨਹੀਂ, 3-4 ਕਿਲੋਮੀਟਰ ਹੀ ਹੈ।
4 ਕਿਲੋਮੀਟਰ। ਉੱਥੇ ਇੱਕ ਪਾਸਟਰ ਸੀ ਜੀ। ਉਹ ਇਹ ਢੋਂਗ ਰਚਣੇ, ਗਿਰ ਜਾਣਾ, ਬਿਮਾਰੀ ਦਾ ਇਲਾਜ ਕਰਵਾ ਦੇਣਾ, ਆਪਦੇ ਉਹਦੇ ਲੋਕ ਇਕੱਠੇ ਹੁੰਦੇ ਆ, ਕੁੜੀਆਂ ਬੁੜੇ ਇਕੱਠੇ ਹੁੰਦੇ ਕਾਫੀ।
ਜਿਵੇਂ ਅਕਸਰ ਆਪਾਂ ਵੇਖਦੇ ਹਾਂ, ਉਹ ਸੁੱਲਾ ਜਿਹਾ ਤੇ ਉਹ ਕਰਦੇ ਆ।
ਮਾਰ ਕੇ ਪਾਣੀ ਜਿਹਾ ਤੇ ਉਹਨਾਂ ਨੂੰ ਮਤਲਬ ਇਲਾਜ ਕਰ ਦੇਣਾ ਔਰ ਕਰ ਦੇਣਾ। ਤੇ ਬੜਾ ਜ਼ਬਰਦਸਤ ਤਰੀਕੇ ਨਾਲ ਢੋਂਗ ਫੈਲਾ ਕੇ 2 ਰੁਪਿਆਂ ਦਾ ਗਰੀਬਾਂ ਨੂੰ ਦਿਖਾ ਕੇ ਤੇ ਕਾਫੀ ਲੋਕ ਇਕੱਠੇ ਕਰ ਲਏ ਸੀ ਇਹਨੇ ਇੱਥੇ। ਉਹ ਜੀ ਬੁੜੀਆਂ ਨੂੰ, ਬੱਚਿਆਂ ਨੂੰ, ਇਹਨਾਂ ਨੂੰ, ਬਜ਼ੁਰਗਾਂ ਨੂੰ, ਚੰਗੇ ਚੰਗਿਆਂ ਦੀ ਅਕਲ ਕੱਢ ਕੇ ਜੀ ਧਰਮ ਪਰਿਵਰਤਨ ਕਰਾ ਰਿਹਾ ਸੀ, ਥੋੜ੍ਹਾ ਬਹੁਤ ਲਾਲਚ ਦੇ ਕੇ ਰੁਪਿਆਂ ਦਾ। ਕਿਸੇ ਦੀ ਸਕੂਲ ਦੀ ਫੀਸ ਭਰਨੀ, ਕਿਸੇ ਨੂੰ ਕਿਸੇ ਤਰੀਕੇ ਨਾਲ, ਕਿਸੇ ਨੂੰ ਆਪਣਿਆਂ ਦੀ ਨਿੰਦਾ ਕਰਕੇ ਉਹਨਾਂ ਨੂੰ ਮਤਲਬ ਕੁੱਲ ਮਿਲਾ ਕੇ ਆਪਦੀ ਮਤਲਬ ਚਲਾ ਰਿਹਾ ਸੀ, ਇਸ ਧਰਮ ਪਰਿਵਰਤਨ ਕਰ ਰਿਹਾ ਸੀ ਬਹੁਤ ਜ਼ਿਆਦਾ।
ਤੇ ਤੁਸੀਂ ਉਹ ਚੀਜ਼ ਵੀ ਹੈ, ਉਹ ਕਾਫੀ ਉੱਥੇ ਇੱਕ ਜਿਵੇਂ ਅਸਲ ਦੇ ਵਿੱਚ ਜਿਹੜੀ ਈਸਾਈ ਮਿਸ਼ਨਰੀ ਆ, ਉਹ ਸਭ ਤੋਂ ਪਹਿਲਾਂ ਜਿਹੜੇ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਆਪਦੇ ਚੁੰਗਲ ਦੇ ਵਿੱਚ ਲੈ ਰਿਹਾ। ਤੇ ਉੱਥੇ ਇੱਕ ਮਾਈ ਵੀ ਤੁਹਾਡੇ ਕੋਲ ਆਈ ਵੀ ਤੁਸੀਂ ਪੁੱਛਿਆ ਸੀ ਕੀ ਹੈ, ਤੇ ਉਹ ਕਹਿ ਰਹੀ ਸੀ ਵੀ ਪ੍ਰਭੂ ਆ, ਪ੍ਰਭੂ ਨੇ ਐਂ ਕਰਤਾ।
ਆਈ ਸੀ।
ਤੁਸੀਂ ਕਿਹਾ ਕਿਹੜਾ ਪ੍ਰਭੂ?
ਉਹ ਜੀ ਉਹ ਢੋਂਗ ਦੇ ਵਸੀਭੂਤ ਬੋਲਦੀ ਸੀ ਵੀ ਮੇਰੇ ਪਰਿਵਾਰ ਦੇ ਵਿੱਚ 10 ਭੂਤ ਸੀਗੇ ਤੇ ਇਹਨਾਂ ਨੇ ਸਾਨੂੰ ਬਚਾਇਆ, ਉਹ ਭੂਤ ਕੱਢੇ, ਬਾਹਰ ਕੱਢੇ।
ਤੇ ਪਰ ਇੱਕ ਚੀਜ਼ ਹੋਰ ਮਹਾਰਾਜ, ਜਿਵੇਂ ਦੱਸੋ, ਪੰਜਾਬ ਦੇ ਵਿੱਚ ਮਤਲਬ ਲਗਭਗ ਇਹ ਕਾਫੀ ਆਪਣੇ ਪੈਰ ਪਸਾਰੇ ਹੈ ਈਸਾਈ ਮਿਸ਼ਨਰੀ ਨੇ, ਜੇ ਗੱਲ ਕਰੀਏ ਤਾਂ ਰਾਜਸਥਾਨ ਇੱਥੋਂ ਪੰਜਾਬ ਆਪਣੇ 4 ਕਿਲੋਮੀਟਰ ਦੀ ਦੂਰੀ ਤੇ ਆ। ਤਾਂ ਜਿਵੇਂ ਹੀ ਰਾਜਸਥਾਨ ਦੇ ਵਿੱਚ ਇਹ ਸੌਦਾ ਚਾਲੂ ਹੋਇਆ ਤਾਂ ਤੁਸੀਂ ਉਹਦੀ ਜਿਹੜੀ ਨੱਥ ਆ ਉਹ ਉਦੋਂ ਹੀ ਪਾਉਣੀ ਸ਼ੁਰੂ ਕਰਤੀ। ਤਾਂ ਪ੍ਰਸ਼ਾਸਨ ਵੱਲੋਂ ਜਾਂ ਜਿਹੜੇ ਹੋਰ ਜਿਹੜੇ ਹਿੰਦੂ ਸੰਗਠਨ ਆ ਜਾਂ ਜਿਹੜੇ ਆਪਣੇ ਧਰਮ ਨਾਲ, ਆਪਣੀ ਮਿੱਟੀ ਨਾਲ ਜੁੜੇ ਲੋਕ ਆ, ਉਹਨਾਂ ਦਾ ਕਿੰਨਾ ਕੁ ਸਮਰਥਨ ਮਿਲਿਆ, ਖਾਸ ਕਰ ਪ੍ਰਸ਼ਾਸਨ ਦੀ ਜੇ ਮੈਂ ਗੱਲ ਕਰਾਂ?
ਦੇਖੋ ਜੀ, ਪ੍ਰਸ਼ਾਸਨ ਦਾ ਤੁਹਾਨੂੰ ਕਹਿਣਾ, ਪ੍ਰਸ਼ਾਸਨ ਦਾ ਬਹੁਤ ਸਹਿਯੋਗ ਰਿਹਾ। ਸਾਡੇ ਅਧਿਕਾਰੀਆਂ ਦਾ ਬਹੁਤ ਸਹਿਯੋਗ ਰਿਹਾ। ਸਮੇਂ ਸਮੇਂ ਤੇ ਪੁੱਛਦੇ ਰਹੇ ਵੀ ਕੀ ਕਰੋਗੇ, ਕੀ ਹੋਊਗਾ। ਕਿਉਂਕਿ ਮਤਲਬ ਪੁਲਿਸ ਦਾ ਬਹੁਤ ਵਧੀਆ ਸਹਿਯੋਗ ਰਿਹਾ, ਕਿਉਂਕਿ ਇਹ ਹਿੰਦੂਵਾਦੀ ਸਰਕਾਰ ਹੈ ਜੀ ਰਾਜਸਥਾਨ ਦੇ ਵਿੱਚ। ਇਹ ਚੀਜ਼ਾਂ ਦੇ ਵਿੱਚ ਪੂਰੀ ਤਰ੍ਹਾਂ ਦਾ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਇਹ ਜਿਹੜਾ ਪ੍ਰੋਗਰਾਮ ਸੀਗਾ, ਅਸੀਂ 250-300 ਮੁੰਡਾ ਗਏ ਵੀ, ਤੁਸੀਂ ਵੀਡੀਓ ਦੇਖ ਸਕਦੇ ਹੋ, ਸਭ ਕੋਲ ਡਾਂਗਾ ਸੋਟੀ ਲੈ ਕੇ
ਪਹਿਲੇ ਉਦੋਂ ਮਿਲੇ ਨਹੀਂ ਸੀ।
ਤੇ ਸਭ ਸੇ ਬੜੀ ਗੱਲ ਹੋਰ ਹੈ, ਮੈਂ ਸਾਰੇ ਜਿੰਨੇ ਵੀ ਲੱਗੇ ਹੋਏ ਹੈ ਪੰਜਾਬ 'ਚ, ਰਾਜਸਥਾਨ 'ਚ, ਹਰਿਆਣੇ 'ਚ, ਪੂਰੇ ਭਾਰਤ ਦੇ ਵਿੱਚ ਈਸਾਈਆਂ ਦਾ ਵਿਰੋਧ ਕਰਨ ਲਈ, ਤੁਹਾਨੂੰ ਸਭ ਸੇ ਬੜੀ ਖੁਸ਼ੀ ਦੀ ਗੱਲ ਦੱਸਦਾ ਹਾਂ ਵੀ ਉਹ ਪਿੰਡ ਛੱਡ ਕੇ ਭੱਜ ਗਏ।
ਜਿਹੜੇ
ਜਿਹੜਾ ਉਹ ਪਾਸਟਰ ਸੀ, ਆਪਦਾ ਪਿੰਡ ਸਮੇਟ ਕੇ ਤਾਲਾ ਲਾ ਕੇ ਘਰ ਵੇਚ ਕੇ ਚਲਾ ਗਿਆ। ਮੈਨੂੰ ਨੂਰਪੁਰੇ ਪਿੰਡ ਦੇ ਬਹੁਤ ਲੜਕੇ ਮੁੰਡੇ ਆਪਣੇ ਨਾਲ ਜੁੜੇ ਹੋਏ ਕਲੱਬ ਨਾਲ, ਉਹ ਦੱਸਦੇ ਹੈ, ਕਈ ਬਜ਼ੁਰਗ ਆ ਕੇ ਕਹਿੰਦੇ ਹੈ ਕਿ ਤੁਸੀਂ ਉਹ ਤਾਂ ਸਾਡਾ ਨਾ ਬਚਾ ਲਿਆ ਸਾਨੂੰ। ਮਤਲਬ ਬੁਰੀ ਅਕਲ ਕੱਢੀ ਜਾਂਦੀ ਸੀ, ਅਕਲ ਕੱਢ ਲੈਂਦੇ ਲੋਕ, ਅਜੇ ਜਿਹੇ ਲੋਕ ਬੈਠੇ ਦਿਨ ਨੂੰ ਰਾਤ ਬਣਾ ਦਿੰਦੇ, ਰਾਤ ਨੂੰ ਦਿਨ ਬਣਾ ਦਿੰਦੇ, ਬਣਾਤਾ ਸੀ ਜੀ ਉੱਥੇ ਤਾਂ। ਬਹੁਤ ਬੁਰਾ ਹਾਲ ਸੀ ਨੂਰਪੁਰਾ 'ਚ।
ਤੇ ਸਭ ਤੋਂ ਵੱਡੀ ਗੱਲ, ਮਤਲਬ ਇਹਨਾਂ ਦਾ ਇੱਕ ਮੋਢੀ ਜਿਹੜਾ ਪਾਸਟਰ ਸੀ, ਤੁਹਾਨੂੰ ਯਾਦ ਹੋਊਗਾ, ਉਹਦੇ ਤੇ ਵੀ ਖੁਦ ਤੇ ਮੁਕੱਦਮਾ ਸ਼ਾਇਦ ਕੁਛ
ਹਾਂ, ਕੋਈ ਇੱਕ ਤਾਂ ਕੋਈ ਨਰੂਲਾ ਹੈ ਸ਼ਾਇਦ, ਕੌਣ ਹੈ, ਉਹ ਰੇਪ 'ਚ ਇੱਕ ਅੰਦਰ ਬੈਠਾ ਇੱਕ। ਕੰਮ ਤਾਂ ਸਾਰੇ ਇਹਨਾਂ ਦੇ ਇਸ ਤਰ੍ਹਾਂ ਦੇ ਹੀ ਸੀ।
ਤਾਂ ਜਿਹੜੇ ਲੋਕ ਵੇਖ ਰਹੇ ਆ, ਮਤਲਬ ਆਪਾਂ ਮਹਾਰਾਜ ਨੇ ਕਦੇ ਕਿਰਪਾ ਕਰੀ, ਆਪਾਂ ਦੁਬਾਰਾ ਫੇਰ ਬੈਠਾਂਗੇ। ਅੱਗੇ ਦਾ ਤੁਹਾਡਾ ਕੀ ਪਲਾਨ ਹੈ ਈਸਾਈ ਮਿਸ਼ਨਰੀ ਨੂੰ ਲੈ ਕੇ ਖਾਸ ਕਰ?
ਅੱਗੇ ਦਾ ਵੀ ਤੁਹਾਨੂੰ ਬਤਾਦਾ, ਪਹਿਲੇ ਤਾਂ ਤੁਹਾਨੂੰ ਮੈਂ, ਦੀਪਕ ਜੀ, ਆਹ ਬਤਾ ਦਾਂ ਵੀ ਇਹ ਚਰਚਾ ਦੇ ਵਿਸ਼ੇ ਹੁਣ 7-8 ਮਹੀਨੇ ਬਾਅਦ ਇਹ ਕਿਉਂ ਬਣ ਰਿਹਾ ਵੀਡੀਓ?
ਹਾਂ, ਇਹ ਕਾਰਨ।
ਇਹ ਵੀਡੀਓ ਤੁਸੀਂ, ਮੈਂ ਸੋਚਿਆ ਵੀ ਬਸ ਤੁਸੀਂ ਪ੍ਰਸ਼ਨ ਪੁੱਛੋਗੇ ਮੇਰੇ ਤੋਂ ਇਸ ਤਰ੍ਹਾਂ ਦਾ। ਇਹ ਚਰਚਾ ਦੇ ਵਿਸ਼ੇ ਕਿਉਂ ਬਣ ਗਿਆ ਦੁਬਾਰੇ 6 ਮਹੀਨੇ, 7 ਮਹੀਨੇ ਬਾਅਦ? ਇਹ ਕੀ ਜੀ ਕੋਈ ਚੈਨਲ ਹੈ, ਕ੍ਰਾਈਮ ਚੈਨਲ ਜਾਂ ਇਸ ਤਰ੍ਹਾਂ ਦਾ ਕੋਈ, ਸੈਂਟਰਲ ਪੰਜਾਬ ਇਸ ਤਰ੍ਹਾਂ ਦਾ।
ਸੈਂਟਰਲ ਪੰਜਾਬ।
ਉਹਨਾਂ ਨੇ ਕੱਲ੍ਹ ਵੀਡੀਓ ਇਹ ਕੋਈ ਦੁਬਾਰੇ ਪਾਇਆ ਹੈ। 10 ਲੱਖ ਤੋਂ ਉੱਤੇ ਉਹਦੇ ਵਿਊ ਵੀ ਹੋ ਗਏ ਬਹੁਤ ਜ਼ਿਆਦਾ। ਉਹਦੇ ਕਰਕੇ ਮੇਰੇ ਕੋਲ ਫਿਰ ਫੋਨ ਆਉਣ ਲੱਗੇ ਦੁਬਾਰੋਂ ਵੀ ਇਹ ਤੁਸੀਂ ਦੁਬਾਰੇ ਕੋਈ ਮਤਲਬ ਇਸ ਤਰ੍ਹਾਂ ਦਾ ਕੋਈ ਮਤਲਬ ਕਾਰਜ ਕੀਤਾ ਹੈ ਧਰਮ ਪਰਿਵਰਤਨ ਵਾਲਾ ਮਸਲੇ 'ਚ ਕੁਛ ਹੋਰ। ਤੇ ਇੱਕ ਦੋ ਚੈਨਲਾਂ ਦੇ ਫੋਨ ਵੀ ਆਏ ਵੀ ਤੁਸੀਂ ਇਹਦੇ ਅਗੇਂਸਟ ਕੀ ਕਰ ਰਹੇ ਹੋ? ਤੇ ਉਹਨਾਂ ਨੂੰ ਫਿਰ ਆਪਾਂ ਹਕੀਕਤ ਦੱਸੀ ਵੀ ਇਹ 8-9 ਮਹੀਨੇ ਪੁਰਾਣਾ ਮਸਲਾ ਹੈ। ਬਾਕੀ ਤੁਹਾਡਾ ਉਹ ਪ੍ਰਸ਼ਨ ਹੈ ਜਿਹੜਾ ਵੀ ਤੁਸੀਂ ਅੱਗੇ ਤੁਹਾਡੀ ਕੀ ਰਣਨੀਤੀ ਹੈ। ਸਾਡਾ ਜੀ ਬੋਹੜਾਂ ਵਾਲੀ, ਸੂਰਤਗੜ੍ਹ, ਤੁਹਾਨੂੰ ਪਹਿਲੇ ਵੀ ਨਾਮ ਲਿੱਤੇ ਕਈ ਪਿੰਡਾਂ ਦੇ। ਉਹਦੇ ਬਾਅਦ ਉਹ ਸ਼ਾਂਤ ਹੋ ਗਿਆ। ਅਚਾਨਕ ਉਸ ਟਾਈਮ ਬਹੁਤ ਫੋਨ ਆਏ ਸੀ ਵੀ ਸਾਡਾ ਉਹ ਸਿਸਟਮ ਦਾ ਦੇਖ ਕੇ ਨਾ ਵੀ ਸਾਰੇ ਡਾਂਗਾ ਸੋਟੀ ਲੈ ਕੇ ਸਾਰੇ ਮੁੰਡੇ ਚੱਲ ਪਏ, ਕੀ ਪਤਾ ਸਾਰੇ ਪਾਸੇ ਨਾ ਚੱਲ ਪੈਣ। ਤਾਂ ਉਹ ਲਗਭਗ ਇੱਕ ਵਾਰ ਨਹੀਂ ਸੁਣਨ ਨੂੰ ਮਿਲਦਾ ਪਿਆ ਵੀ ਕਿੱਥੇ ਕੁਝ ਹੁੰਦਾ ਤਾਂ ਹੁੰਦਾ ਦਬੇ ਛੁਪ ਕੇ ਤਰੀਕੇ ਨਾਲ ਹੁੰਦਾ ਹੋਣਾ।
ਸ਼ਾਂਤ ਆ ਇੱਕ ਵਾਰ।
ਵੀ ਇੱਕ ਵਾਰ ਆਪਣੇ ਦੋਨੋਂ ਜ਼ਿਲ੍ਹਿਆਂ 'ਚ ਲਗਭਗ ਬਹੁਤ ਘੱਟ ਹੋ ਗਿਆ।
ਗੰਗਾਨਗਰ, ਹਨੂੰਮਾਨਗੜ੍ਹ।
ਹਾਂ, ਮੈਂ ਆਪਣੇ ਕੋਲ ਫੋਨ ਬਹੁਤ ਆਉਂਦੇ ਸੀ ਜੀ, ਤੁਹਾਨੂੰ ਕੀ ਦੱਸਾਂ ਮੈਂ, ਕੋਈ ਰਾਜੀਆਸਰ ਤੋਂ, ਕੋਈ ਆਪਣੇ ਬੀਕਾਨੇਰ ਦੇ ਨੇੜੋਂ, ਅਨੂਪਗੜ੍ਹੋਂ, ਵੀ ਸਾਡੇ ਪਾਸਟਰ ਇਸ ਤਰ੍ਹਾਂ ਦਾ ਗੰਦ ਪਾਈ ਜਾਂਦੇ ਆ। ਪਰ ਹੁਣ ਕੁਝ ਕੁੱਲ ਮਿਲਾ ਕੇ ਉਹ ਵੀਡੀਓ ਕੱਢੇ ਬਾਅਦ ਤੇ ਉਹ ਵੀਡੀਓ ਸਾਹਿਬ 2 ਮਿਲੀਅਨ ਤੋਂ ਉੱਤੇ ਤਾਂ ਮੇਰੇ ਆਪ ਦੇ ਚੈਨਲ ਤੇ ਆਏ ਖੜੇ ਜੀ, 2 ਮਿਲੀਅਨ ਤੋਂ ਉੱਤੇ।
ਤੁਹਾਡੇ ਆਪ ਦੇ ਪੇਜ ਤੇ ਆਏ।
ਤੇ ਕੱਲ੍ਹ ਇਹਨੇ ਜਿਹੜਾ ਚੈਨਲ ਹੈ, ਉਹਦਾ ਬਹੁਤ ਮੈਂ ਧੰਨਵਾਦ ਦਊਂਗਾ ਵੀ ਚਲੋ ਵਿਚਾਰੇ ਨੇ ਕੁਝ ਸੋਚ ਕੇ ਜਾਂ ਕੁਝ ਧਰਮ ਦੇ ਪ੍ਰਤੀ ਕੁਝ ਸਮਝ ਕੇ ਉਹਨਾਂ ਨੇ ਚੈਨਲ ਨੇ, ਉਹਨਾਂ ਦਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਦੇਣਾ ਚਾਹੁੰਦਾ ਕਿ ਉਹਨਾਂ ਨੇ ਦੁਬਾਰੇ ਉਹ ਗੱਲ ਚੱਕ ਕੇ ਤੇ ਉਹ ਵਿਸ਼ੇ ਨੂੰ ਦੁਬਾਰੇ ਹਰਾ ਭਰਾ ਕਰਤਾ।
ਤੇ ਇੱਕ ਚੀਜ਼ ਮੈਂ ਵੀ ਹੋਰ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਮਤਲਬ ਪੰਜਾਬ ਦੇ ਵਿੱਚ ਮੇਰੇ ਕਾਫੀ ਸੀਨੀਅਰ ਪੱਤਰਕਾਰ ਮੇਰੇ ਮਿੱਤਰ ਆ ਤੇ ਉਹਨਾਂ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ। ਉਹਨਾਂ ਨੇ ਵੀ ਮੈਨੂੰ ਨਿੱਜੀ ਤੌਰ ਤੇ ਫੋਨ ਕਰਕੇ ਕਿਹਾ ਵੀ ਤੁਹਾਡੇ ਏਰੀਏ ਦਾ ਇਹ ਬਾਈ ਹੈ ਰਾਜਸਥਾਨ ਦਾ ਤੇ ਉਹਨਾਂ ਦੀ ਵੀਡੀਓ ਹੈ ਜਿਹੜੀ ਪੰਜਾਬ 'ਚ ਕਾਫੀ ਚੱਲ ਰਹੀ ਹੈ, ਤਾਂ ਤੁਹਾਡੇ ਤਾਂ ਸ਼ਹਿਰ ਦਾ ਹੀ ਆ, ਉਹਨਾਂ ਦੀ ਇਸ ਵਿਸ਼ੇ ਨੂੰ ਲੈ ਕੇ ਇੱਕ ਵੀਡੀਓ ਜ਼ਰੂਰ ਕਰ, ਉਹਨਾਂ ਦੀ ਇੰਟਰਵਿਊ ਕਰ, ਉਹਨਾਂ ਨਾਲ ਇੱਕ ਵਾਰਤਾਲਾਪ ਕਰ, ਤਾਂ ਕਿ ਲੋਕਾਂ ਨੂੰ ਇੱਕ ਚੰਗਾ ਜਿਹੜਾ ਸੁਨੇਹਾ ਉਹ ਜਾ ਸਕੇ ਤੇ ਲੋਕ ਆਪਣੇ ਧਰਮ ਨੂੰ ਲੈ ਕੇ ਮਤਲਬ ਪਕੜ ਕਰ ਸਕਣ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਬਹੁਤ ਮਤਲਬ ਇਹੋ ਜਿਹੇ ਸੂਰਮੇ ਹੋਏ ਆ ਜਿਨ੍ਹਾਂ ਨੇ ਆਪਣੇ ਧਰਮ ਨੂੰ ਬਚਾਉਣ ਲਈ ਬਹੁਤ ਕੁਝ ਕੀਤਾ।
ਇੱਕ ਥੋੜ੍ਹੀ ਜਿਹੀ ਗੱਲ ਹੋਰ, ਮੈਂ ਇੱਕ ਮੈਸੇਜ ਹੀ ਦੇਣਾ ਚਾਹਨਾ, ਚਲੋ ਆਮ ਯੂਥ ਨੂੰ, ਯੁਵਾਵਾਂ ਨੂੰ, ਸਭ ਨੂੰ ਇੱਕ ਮੈਸੇਜ ਹੀ ਸਮਝ ਲਓ। ਗੌਰ ਕਰੋਗੇ, ਪੜ੍ਹੋਗੇ ਤੇ ਇਹ ਦਿਮਾਗ 'ਚ ਬਿਠਾਓਗੇ ਨਾ, ਤਾਂ ਤੁਹਾਡੇ ਕੁਝ ਕਰਨ ਦੀ ਮਨ 'ਚ ਜਾਗੂਗੀ ਕਿ ਨਹੀਂ ਯਾਰ, ਜਦ ਆਪਣੇ ਗੁਰੂਆਂ ਨੇ ਬੱਚੇ ਤੱਕ ਬਲੀਦਾਨ ਕਰਤੇ, ਤਾਂ ਕਿੰਨਾ ਕਿੰਨਾ ਤਸੀਹੇ ਝੱਲੇ, ਤੇ ਆਪਾਂ ਤਾਂ ਚਾਰ ਲੋਕ ਇਕੱਠੇ ਹੋ ਕੇ, ਸਮਝ ਲਓ, ਇੱਕ ਪਿਕਨਿਕ ਹੀ ਮਨਾਉਣ ਚੱਲ ਗਏ ਸੀ, ਐਵੇਂ ਹੀ ਸੋਚ ਲਓ ਵੀ ਚਾਰ ਲੋਕ ਇਕੱਠੇ ਹੋ ਗਏ, ਇਹਨਾਂ ਦੀ ਤਾਂ ਰੇਲ ਬਣਾ ਦਈਏ।
ਬਿਲਕੁਲ, ਬਿਲਕੁਲ ਸਹੀ ਗੱਲ ਹੈ। ਤੇ ਜੇ ਇਹ ਸੀ ਅੱਜ ਬਾਈ ਹੋਰਾਂ ਨਾਲ, ਰਿੰਕੂ ਠਾਕਰੇ ਹੋਰਾਂ ਨਾਲ ਮੁਲਾਕਾਤ ਈਸਾਈ ਮਿਸ਼ਨਰੀ ਨੂੰ ਲੈ ਕੇ, ਜੋ ਕਿ ਇਹਨਾਂ ਦੀ 6-7 ਮਹੀਨੇ ਪੁਰਾਣੀ ਵੀਡੀਓ ਹੈ, ਜੋ ਪੰਜਾਬ ਦੇ ਵਿੱਚ ਕਾਫੀ ਸੁਰਖੀਆਂ ਬਟੋਰ ਰਹੀ ਹੈ ਇਸ ਟਾਈਮ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵੱਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ।